ਹਲਕਾ ਸੈਂਟਰਲ ਅੰਮ੍ਰਿਤਸਰ ਵਿੱਚ ਪੈਂਦੀ ਮੱਛੀ ਮੰਡੀ ਦੀ ਪਾਰਕਿੰਗ ਦੇ ਫਰਸ਼ ਲਈ 30 ਸਾਲ ਮੱਛੀ ਮੰਡੀ ਦੀ ਪਾਰਕਿੰਗ ਵਿਕਾਸ ਤੋਂ ਸੱਖਣੀ ਰਹੀ। 30 ਸਾਲ ਰਵਾਇਤੀ ਸਰਕਾਰਾਂ ਨੇ ਕੀ ਵਿਕਾਸ ਕੀਤਾ, ਇੱਕ ਜਾਂਚ ਦਾ ਵਿਸ਼ਾ ਹੈ। ਆਮ ਆਦਮੀ ਪਾਰਟੀ ਹਲਕਾ ਸੈਂਟਰਲ ਦੇ MLA ਡਾਕਟਰ ਅਜੇ ਗੁਪਤਾ ਵੱਲੋਂ ਪਹਿਲ ਦੇ ਆਧਾਰ ਤੇ ਮੱਛੀ ਮੰਡੀ ਦੀ ਪਾਰਕਿੰਗ ਦੇ ਫਰਸ਼ ਬਣਵਾਉਣ ਦਾ ਉਦਘਾਟਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਅਜੇ ਗੁਪਤਾ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹਲਕਾ ਸੈਂਟਰਲ ਵਿੱਚ ਵਿਕਾਸ ਕਾਰਜ ਰਾਕਟ ਦੀ ਸਪੀਡ ਦੇ ਨਾਲ ਹੋਣਗੇ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਲਗਭਗ 30 ਸਾਲ ਬਾਅਦ ਮੱਛੀ ਮੰਡੀ ਪਾਰਕਿੰਗ ਆ, ਉਹਦਾ ਉਦਘਾਟਨ ਤੁਹਾਡੇ ਵੱਲੋਂ ਕੀਤਾ ਗਿਆ।
ਹਾਂ, ਇਹ ਵਾਕਈ ਤੁਸੀਂ ਠੀਕ ਕਿਹਾ ਕਿ 30 ਸਾਲ ਤੋਂ ਉੱਪਰ ਹੋ ਗਏ ਆ ਇਹ ਪਾਰਕਿੰਗ ਨੂੰ ਬਣਿਆ ਔਰ ਇੱਥੇ ਅਜੇ ਤੱਕ ਕਦੀ ਕਿਸੇ ਨੇ ਧਿਆਨ ਨਹੀਂ ਦਿੱਤਾ। ਤੁਸੀਂ ਤੇ 30 ਸਾਲ ਦੀ ਗੱਲ ਕਰਦੇ ਹੋ, ਮੈਂ ਕਈ ਐਸੀ ਜਗ੍ਹਾ ਤੇ ਉਦਘਾਟਨ ਕਰਕੇ ਆਇਆ ਜਿਨ੍ਹਾਂ ਨੂੰ 70 ਸਾਲ ਹੋ ਗਏ ਨੇ। ਸਥਾਨਗੜ੍ਹ ਦੇ ਵਿੱਚ ਜਾ ਕੇ ਦੇਖੋ, ਉੱਥੇ ਫੁੱਟਪਾਥ ਬਣ ਰਿਹਾ, ਪੀਣ ਵਾਲੇ ਪਾਣੀ ਦੀਆਂ ਪਾਈਪਾਂ ਪੈ ਰਹੀਆਂ ਔਰ ਸੜਕਾਂ ਬਣ ਰਹੀਆਂ ਔਰ 70 ਸਾਲਾਂ 'ਚ ਪਹਿਲੀ ਵਾਰੀ ਹੋ ਰਿਹਾ। ਸੋ ਸਾਡੀ ਸਰਕਾਰ ਜਿਹੜੀ ਹੈ, ਉਹ ਇਹ ਵਾਅਦੇ ਕਰਕੇ ਆਏ ਸੀ ਲੋਕਾਂ ਨਾਲ ਕਿ ਅਸੀਂ ਇੱਕ ਬਦਲਾਵ ਜਿਹੜਾ ਉਹ ਲੈ ਕੇ ਆਵਾਂਗੇ, ਵਿਕਾਸ ਦੀ ਰਾਜਨੀਤੀ ਕਰਾਂਗੇ, ਨਾ ਕਿ ਧਰਮ ਦੀ ਰਾਜਨੀਤੀ ਜਾਂ ਨਫ਼ਰਤ ਦੀ ਰਾਜਨੀਤੀ। ਸੋ ਅਸੀਂ ਵਿਕਾਸ ਦੀ ਰਾਜਨੀਤੀ ਨੂੰ ਸਾਹਮਣੇ ਰੱਖਦਿਆਂ ਜਿਹੜਾ ਵਿਕਾਸ ਕਰਵਾ ਰਹੇ ਹਾਂ, ਹਰ ਜਗ੍ਹਾ ਤੇ ਵਿਕਾਸ ਕਰਾ ਰਹੇ ਹਾਂ। ਜਿੱਥੇ ਕਿਤੇ ਵੀ ਮੇਰੇ ਧਿਆਨ 'ਚ ਕੋਈ ਚੀਜ਼ ਆਉਂਦੀ ਹੈ, ਅਸੀਂ ਇਮੀਡੀਏਟਲੀ ਉਹਨੂੰ ਆਪਣੇ ਨੋਟਿਸ 'ਚ ਲੈ ਕੇ ਔਰ ਉਹਦਾ ਇਮੀਡੀਏਟਲੀ ਜਿਹੜਾ ਕੋਈ ਨਾ ਕੋਈ ਸੋਲੂਸ਼ਨ ਲੱਭ ਕੇ ਉਹਦਾ ਪ੍ਰੋਪਰ ਹੱਲ ਹੀ। ਅੱਜ ਵੀ ਮੈਂ ਇਹਨਾਂ ਨੂੰ ਕਿਹਾ ਐਸਡੀਓ ਸਾਹਿਬ ਨੂੰ ਕਿ ਬੜੀ ਇੰਪੋਰਟੈਂਟ ਪਾਰਕਿੰਗ ਹੈ, ਮੱਛੀ ਮੰਡੀ ਦੀ ਪਾਰਕਿੰਗ ਹੈ, ਏ ਕਲਾਸ ਪਾਰਕਿੰਗ ਬਣਨੀ ਚਾਹੀਦੀ ਹੈ, ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਸੋ ਮੈਂ ਆਪਣੀ ਪਾਰਟੀ ਦਾ ਜਿੱਥੇ ਸੁਪਰੀਮੋ ਅਰਵਿੰਦ ਜੀ ਦਾ, ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਉੱਥੇ ਹੀ ਆਪਣੀ ਪਾਰਟੀ ਦੇ ਸਾਡੇ ਇਲੈਕਸ਼ਨ ਲੜ ਚੁੱਕੇ ਇਸ ਵਾਰਡ 'ਚੋਂ ਵਿਸ਼ਾਲ ਗਿੱਲ ਜੀ, ਸਾਡੇ ਰਾਮ ਕੁਮਾਰ ਜੀ, ਬਬੀਤਾ ਜੈਸਵਾਲ ਜੀ, ਪੂਨਮ ਜੀ, ਵਾਸੂ ਜੀ ਸਾਡੇ, ਔਰ ਹੋਰ ਵੀ ਵੱਡੀ ਗਿਣਤੀ ਸਾਡੇ ਹੈਪੀ ਹੇੜਾ ਜੀ, ਰਾਹੁਲ ਜੀ, ਸਾਡੇ ਜੱਗੇ ਭਾਜੀ ਵੀ ਆਏ ਨੇ, ਉਹਨਾਂ ਦਾ, ਡਾਕਟਰ ਸਾਰਥਕ ਜੀ ਦਾ, ਸਭ ਦਾ ਮੈਂ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਯਕੀਨ ਦਿਵਾਨਾ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ, ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਕੋਈ ਵੀ ਕੰਮ ਜਿਹੜਾ ਅਛੂਤਾ ਨਹੀਂ ਛੱਡਿਆ ਜਾਏਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਰਾਕਟ ਦੀ ਸਪੀਡ ਦੇ ਨਾਲ ਜਿਹੜੇ ਆ ਡਿਵੈਲਪਮੈਂਟ ਦੇ ਕੰਮ ਕਰਾਏ ਜਾਣਗੇ।
ਸਰ, ਇਸ ਪਾਰਕਿੰਗ ਦੀ ਓਨਲੀ ਫਲੋਰਿੰਗ ਹੈ ਕਿ ਟੂ ਫਲੋਰ ਪ੍ਰੋਪਰਲੀ ਬਣਨਗੇ ਜੋ ਗੱਡੀਆਂ?
ਨਹੀਂ, ਨਹੀਂ, ਇਹ ਸਿੰਗਲ ਫਲੋਰਿੰਗ ਹੀ ਹੈ ਜੀ। ਹਾਂ, ਇਹਦਾ ਫਲੋਰ ਦਾ ਕੰਮ ਹੋ ਰਿਹਾ ਅੱਜ ਪ੍ਰੋਪਰ, ਬਕਾਇਦਾ ਚੈਂਬਰ ਵਗੈਰਾ ਬਣਾ ਕੇ, ਪਾਣੀ ਦੀ ਨਿਕਾਸੀ ਦੇ ਕੇ ਕਰਕੇ ਔਰ ਪ੍ਰੋਪਰ ਜਿਹੜੀ ਹੈ ਫਲੋਰਿੰਗ ਕੀਤੀ ਜਾਏਗੀ। ਧੰਨਵਾਦ।